ਗਰੇਵਾਲ ਰੋਡ ਸ਼ਿਵ ਸ਼ਕਤੀ ਇਨਕਲੇਵ ਗਲੀ ਨੰਬਰ 1 ਦੇ ਵਿੱਚ ਮੌਜੂਦ ਆ, ਜਿੱਥੇ ਰਾਤ ਨੂੰ ਇੱਕ ਦਾਤ ਲੈ ਕੇ ਤਾਂਡਵ ਹੋਇਆ ਗਿਆ। ਪਲਾਟ ਦੇ ਸਾਹਮਣੇ ਇੱਕ ਆਪਣੀ ਨਵੀਂ ਗੱਡੀ ਲੈ ਕੇ ਆਏ ਸੀਗੇ, ਜਿਹੜੀ ਉਹ ਨਵੀਂ ਗੱਡੀ ਖੜੀ ਹੈ, ਆਪਣੇ ਪਲਾਟ ਦੇ ਸਾਹਮਣੇ ਰੱਖੀ, ਖੜੀ ਕੀਤੀ, ਲੇਕਿਨ ਇੱਕ ਸ਼ਖਸ ਨੇ ਜਿਹੜਾ ਕਹਾ ਸੁਣੀ ਕੀਤੀ, ਉਹਨੇ ਗੱਡੀ ਇਹਨਾਂ ਦੇ ਘਰਾਂ ਮੂਹਰੇ ਲਾਤੀ, ਜਿੱਥੋਂ ਗੱਲ ਵਿਵਾਦ ਵੱਧ ਗਿਆ। ਲਾਜ਼ਮੀ ਹੈ ਕਿ ਲੁਧਿਆਣੇ ਦਾ ਟਿੱਬਾ ਰੋਡ ਇਲਾਕਾ ਹੈ, ਜਿੱਥੇ ਕਾਨੂੰਨ ਵਿਵਸਥਾ ਜਿਹੜੀ ਹੈ ਖਰਾਬ ਹੁੰਦੀ ਨਜ਼ਰ ਆ ਰਹੀ ਹੈ।
ਇੱਕ ਮਿੰਟ, ਇੱਕ ਮਿੰਟ।
ਜਿਉਂ ਲੱਗਾ ਗਾਲਾਂ ਕੱਢਣ, ਜਿਉਂ ਲੱਗਾ ਅਸੀਂ ਚੁੱਪ ਕਰਕੇ ਇਹਦਾ ਅਸੀਂ ਕਿਹਾ ਵੀ ਅਸੀਂ ਨਿਆਣਿਆਂ ਨੂੰ ਨਹੀਂ ਦੱਸਣਾ।
ਸ਼ਰੇਆਮ ਜੀ, ਆ ਵੀਡੀਓ ਬਣੀਆਂ ਹੋਈਆਂ ਸ਼ਰੇਆਮ।
ਨੌ 2 ਮਹੀਨੇ ਹੋ ਗਏ ਮਰੇ ਨੂੰ।
ਸ਼ਰੇਆਮ ਗੜਾਸੀਆਂ ਕਿਰਪਾਨਾਂ ਸੀ ਉਹਨਾਂ ਕੋਲ।
ਗੱਡੀ ਪਿੱਛੇ ਇੰਨੀ ਕਿਹੜੀ ਹੋਈ, ਨਾਲੇ ਸਾਡਾ ਹੀ ਪਲਾਟ ਅੱਗੇ, ਇਹ ਤਾਂ ਹੈ ਨਹੀਂ ਤੁਸੀਂ ਚਾਰ ਘਰ ਛੱਡ ਕੇ ਤੁਸੀਂ ਇੱਥੇ ਲਾ ਰਹੇ, ਇੰਨੇ ਦਿਨ ਤਾਂ ਚੱਲ ਲਾ ਰਹੇ ਸੀ।
ਗੱਡੀ ਵੀ ਜਿਹੜੀ ਪਿਛਲਾ ਸ਼ੀਸ਼ਾ ਭੰਨਤਾ ਇੱਟਾਂ ਮਾਰ ਮਾਰ ਕੇ। ਇਹ ਤਸਵੀਰਾਂ ਦਿਖਾਣੀਆਂ ਲਾਜ਼ਮੀ ਆ, ਕਿਉਂਕਿ ਇਹ ਸੇਫ ਨਹੀਂ ਹੈ, ਸੇਫ ਸਿਟੀ ਨਹੀਂ ਕਿਹਾ ਜਾ ਸਕਦਾ ਕਿ ਜੋ ਹਾਲਾਤ ਇੱਥੇ ਦੇਖੇ ਗਏ ਨੇ।
ਉਹ ਕਹਿੰਦਾ ਜੀ ਮੈਂ ਇੱਥੇ ਲਾਉਂਗਾ, ਬੜਕਾ ਮਾਰ ਮਾਰ ਕੇ ਗਾਲਾਂ ਕੱਢਦਾ ਸੀ ਉੱਥੇ ਜੀ, ਹੂਟਰ ਮਾਰ ਮਾਰ ਕੇ। ਦੱਸੋ ਹੂਟਰ ਮਾਰਨ ਦੀ ਕੋਈ ਅਥਾਰਟੀ ਹੈਗੀ ਆ?
ਇੱਕ ਮਿੰਟ, ਇੱਕ ਮਿੰਟ।
ਕੱਲ ਸ਼ਰੇਆਮ ਕਿਰਪਾਨਾਂ ਗਡਾਸਿਆਂ ਨਾਲ ਇੱਥੇ ਇੰਨਾ ਮਾੜੀ ਹਾਲਾਤ ਮਹੱਲੇ ਦੇ ਵਿੱਚ ਹੋਈ ਆ।
ਇੱਟਾਂ ਮਾਰਦੇ ਦੀ ਵੀਡੀਓ ਪ੍ਰੋਪਰ ਆਪਣੇ ਕੋਲ ਹੈਗੀ ਹੈ ਜੀ।
ਰਿਕਾਰਡਿੰਗ ਹੈ ਕਿ ਜਿੱਥੇ ਤੁਹਾਨੂੰ ਬੱਸੀ ਉਹਦੇ ਵੱਲ ਬੁਲਾ ਰਿਹਾ?
ਰਿਕਾਰਡਿੰਗ ਹੈਗੀ ਹੈ ਜੀ।
Khabarsar ਨਿਊਜ਼ ਚੈਨਲ ਦੇਖਣ ਵਾਲੇ ਤਮਾਮ ਦਰਸ਼ਕਾਂ ਦਾ ਸਵਾਗਤ ਹੈ। ਮੈਂ ਵਿਸ਼ਾਲ ਕਪੂਰ, ਗਰੇਵਾਲ ਰੋਡ ਸ਼ਿਵ ਸ਼ਕਤੀ ਇਨਕਲੇਵ ਗਲੀ ਨੰਬਰ 1 ਦੇ ਵਿੱਚ ਮੌਜੂਦ ਆ, ਜਿੱਥੇ ਰਾਤ ਨੂੰ ਇੱਕ ਦਾਤ ਲੈ ਕੇ ਤਾਂਡਵ ਹੋਇਆ ਗਿਆ। ਤਾਂਡਵ ਕੀ ਹੋਇਆ ਹੈ? ਪਲਾਟ ਜਿਹੜਾ ਸਾਹਮਣੇ ਤੁਹਾਨੂੰ ਉਹਦੀ ਤਸਵੀਰਾਂ ਦਿਖਾਵਾਂਗੇ, ਇਸ ਮਾਲਕ ਦਾ ਪਲਾਟ ਹੈ। ਪਲਾਟ ਦੇ ਸਾਹਮਣੇ ਇੱਕ ਆਪਣੀ ਨਵੀਂ ਗੱਡੀ ਲੈ ਕੇ ਆਏ ਸੀਗੇ, ਜਿਹੜੀ ਉਹ ਨਵੀਂ ਗੱਡੀ ਖੜੀ ਹੈ, ਆਪਣੇ ਪਲਾਟ ਦੇ ਸਾਹਮਣੇ ਰੱਖੀ, ਖੜੀ ਕੀਤੀ, ਲੇਕਿਨ ਇੱਕ ਸ਼ਖਸ ਨੇ ਜਿਹੜਾ ਕਹਾ ਸੁਣੀ ਕੀਤੀ, ਉਹਨੇ ਗੱਡੀ ਇਹਨਾਂ ਦੇ ਘਰਾਂ ਮੂਹਰੇ ਲਾਤੀ, ਜਿੱਥੋਂ ਗੱਲ ਵਿਵਾਦ ਵੱਧ ਗਿਆ, ਜਿਸ ਤੋਂ ਬਾਅਦ ਦਾਤ ਲੈ ਕੇ ਸ਼ਖਸ ਆਂਦਾ ਤੇ ਸ਼ਖਸ ਦਾਤ ਲੈ ਕੇ ਜਦੋਂ ਆਂਦਾ, ਫਿਰ ਇਸ ਘਰ ਦੀ ਜਿਹੜੀ ਹੈ ਖੂਬੀ ਬਤੌਰ ਜਿਹੜੀ ਹੈ ਪ੍ਰਸ਼ਾਸਨ ਦੀ ਧੱਜੀਆਂ ਉਡਾਉਂਦਾ ਹੋਇਆ ਹੁੱਲੜਬਾਜੀ ਤੇ ਉਸ ਤੋਂ ਬਾਅਦ ਹਮਲਾ ਕਰਦਾ ਵਾ। ਲੇਕਿਨ ਤਸਵੀਰਾਂ ਇਸ ਕਰਕੇ ਕਹਿ ਰਿਹਾ ਕਿ ਲੁਧਿਆਣਾ ਟਿੱਬਾ ਰੋਡ ਇਲਾਕਾ ਵਾ, ਸ਼ਿਵ ਸ਼ਕਤੀ ਇਨਕਲੇਵ ਹੈ, ਜਿੱਥੇ ਦਾਤ ਤੇ ਇੱਟਾਂ ਰੋੜੇ ਦੀ ਪੱਥਰਾਂ ਦੀ ਬਰਸਾਤ ਹੋਈ ਇਸ ਮਕਾਨ ਦੇ ਉੱਤੇ। ਸ਼ੁਕਰ ਕਰੋ ਇਹ ਦਾਸ ਬਚ ਗਏ ਕਿ ਪਰਿਵਾਰ ਇੱਥੇ ਮੌਜੂਦ ਨਹੀਂ ਸੀਗਾ। ਇਹ ਤਸਵੀਰਾਂ ਤੁਹਾਨੂੰ ਮਕਾਨ ਦੀਆਂ ਦਿਖਾਈਆਂ ਜਾ ਰਹੀਆਂ, ਜਿਹਦੇ ਕੋਈ ਵੀ ਖਿੜਕੀ ਦੇ ਸ਼ੀਸ਼ੇ ਜਿਹੜੇ ਨੇ ਨਹੀਂ ਛੱਡੇ ਗਏ ਹੋਏ ਨੇ। ਇਹ ਤਸਵੀਰਾਂ ਇਸ ਕਰਕੇ ਦਿਖਾਈਆਂ ਲਾਜ਼ਮੀ ਹੈ ਕਿ ਲੁਧਿਆਣੇ ਦਾ ਟਿੱਬਾ ਰੋਡ ਇਲਾਕਾ ਹੈ, ਜਿੱਥੇ ਕਾਨੂੰਨ ਵਿਵਸਥਾ ਜਿਹੜੀ ਹੈ ਖਰਾਬ ਹੁੰਦੀ ਨਜ਼ਰ ਆ ਰਹੀ ਹੈ। ਇਹ ਇਸ ਕਰਕੇ ਤਸਵੀਰ ਦਿਖਾਈ ਜਾ ਰਹੀ ਹੈ ਜੋ ਲਾਅ ਐਂਡ ਆਰਡਰ ਖਰਾਬ ਹੋਇਆ ਵਾ, ਇਹ ਘਰ ਦੇ ਹਾਲਾਤ ਨੇ। ਬਜ਼ੁਰਗ ਮਾਤਾ ਜੀ ਸਾਡੇ ਨਾਲ ਮੌਜੂਦ ਵੀ ਹੈਗੇ ਨੇ। ਕੀ ਹੋਇਆ ਮਾਤਾ ਜੀ, ਹੋਇਆ ਕੀ ਸੀਗਾ?
ਪੁੱਤ ਕੁਛ ਵੀ ਨਹੀਂ, ਇੱਥੇ ਉਹਦੀ ਗੱਡੀ ਖੜੀ ਸੀਗੀ।
ਕੌਣ ਹੈ ਬੰਦਾ?
ਆ ਸ਼ੇਖ ਆ ਉਹਦਾ।
ਹਾਂਜੀ।
ਇੱਥੇ ਗੱਡੀ ਖੜੀ ਸੀ ਉਹਦੀ ਤੇ ਮੁੰਡੇ ਗਏ ਹੋਏ ਸੀ ਗੱਡੀ ਲੈਣ।
ਹਾਂਜੀ।
ਤੇ ਉਹ ਨਾ ਇੱਥੇ ਗੱਡੀ ਠੀਕ ਕਰਾਉਂਦਾ ਕਰਾਉਂਦਾ ਇੱਥੇ ਲਾਤਾ ਮੋਟਰਸਾਈਕਲ।
ਹਾਂਜੀ।
ਇਹ ਮੁੰਡੇ ਗੱਡੀ ਲੈ ਕੇ ਨਾ ਇੱਥੇ ਇਹਨਾਂ ਨੇ ਬਾਹਰ ਖੜੀ ਕਰ ਦਿੱਤੀ ਲਾਲ ਰੰਗ ਦੀ। ਤੇ ਆਹ ਮੁੰਡਾ ਲੈ ਕੇ ਆਇਆ ਗੱਡੀ ਚਿੱਟੇ ਰੰਗ ਦੀ, ਉਹਨੇ ਇੱਥੇ ਲਾਤੀ ਜਿੱਥੇ ਉਹ ਖੜਾ ਕਰ।
ਜੀ।
ਇੱਥੇ ਲੱਗ ਪਿਆ ਗਾਲਾਂ ਕੱਢਣ, ਭੈਣ ਚੋਦ ਕਿਹੜਾ ਹਟਾ ਸਕਦਾ, ਭੈਣ ਚੋਦ ਐਂ ਕਰ ਦੂੰ ਮੈਂ, ਭੈਣ ਚੋਦ ਜਿਉਂ ਕਰ ਦੂੰ। ਆਹ ਕੁੜੀ ਨੂੰ ਵੀ ਧੱਕੇ ਮਾਰੇ, ਛੋਟੀ ਮੇਰੀ ਨੂੰ।
ਆਜੋ।
ਇੱਕ ਮਿੰਟ।
ਜਿਉਂ ਲੱਗਾ ਗਾਲਾਂ ਕੱਢਣ, ਜਿਉਂ ਲੱਗਾ ਅਸੀਂ ਚੁੱਪ ਕਰ ਗਏ। ਇਹਦਾ ਅਸੀਂ ਕਿਹਾ ਵੀ ਅਸੀਂ ਨਿਆਣਿਆਂ ਨੂੰ ਨਹੀਂ ਦੱਸਣਾ ਵੀ ਪਹਿਲੀ ਵਾਰੀ ਗੱਡੀ ਲਈ ਆ, ਐਵੇਂ ਕੰਗ ਜ਼ਰੂਰ ਪਾਉਣੀ ਆ। ਉਹ ਤਾਂ ਹਟਿਆ ਹੀ ਨਾ। ਮੁੰਡਿਆਂ ਨੇ ਨਾ ਧੱਕਾ ਮਾਰਿਆ ਵੀ ਮੇਰੀ ਭੂਆ ਨੂੰ ਕਾਹਤੋਂ ਫੜ ਕੇ ਖੜਾ ਆ। ਜਦ ਨੂੰ ਫਿਰ ਅਸੀਂ ਹਟਾ ਹਟੂ ਦਿੱਤੇ, ਇਹਨਾਂ ਨੂੰ ਅੰਦਰ ਬੰਦ ਕਰ ਲਿਆ। ਉਹ ਬੰਦੇ ਲੈ ਕੇ, ਇੰਨੇ ਬੰਦੇ ਲੈ ਕੇ ਆ ਗਏ ਨਾ, ਬਸ ਮੈਂ ਆਪਣੇ ਪੋਤੇ ਮਸੀ ਬਚਾਏ ਆ।
ਆਹ ਦੇਖੋ ਬੱਚਾ ਛੋਟਾ।
ਤੇ ਪ੍ਰਸ਼ਾਸਨ?
ਕੋਈ ਨਹੀਂ ਕੁਛ ਫੋਨ ਕਰ ਰਹੇ, ਕੋਈ ਕੁਛ ਨਹੀਂ ਸੀਗਾ ਇੱਥੇ ਆਇਆ ਕੋਈ ਕੁਛ ਨਹੀਂ।
ਹਾਂ, ਮਤਲਬ ਸਰੇਆਮ ਗੁੰਡਾਗਰਦੀ ਹੋਈ ਇੱਥੇ।
ਸਾਰੇ ਆਮ ਗੁੰਡਾ ਮੇਰਾ ਤਾਂ ਨੌ ਪੁੱਤ ਮਰੇ ਨੇ 2 ਮਹੀਨੇ ਹੋ ਗਏ,
ਹਾਂਜੀ, ਪੂਰੀ ਸ਼ਰੇਆਮ ਜੀ, ਆ ਵੀਡੀਓ ਬਣੀਆਂ ਹੋਈਆਂ ਸ਼ਰੇਆਮ।
ਕਿਦਾਂ
ਹਜੇ ਇਹਨਾਂ ਦੇ ਮੰਮੀ ਡੈਡੀ ਨੂੰ 2 ਮਹੀਨੇ ਹੋਏ ਡੈਥ ਹੋਈ ਨੂੰ।
ਨੌ 2 ਮਹੀਨੇ ਹੋ ਗਏ ਮਰੇ ਨੂੰ।
ਨਹੀਂ, ਜਦੋਂ ਪ੍ਰਸ਼ਾਸਨ ਨੂੰ ਤੁਸੀਂ ਫੋਨ ਕੀਤਾ, ਪ੍ਰਸ਼ਾਸਨ ਕਿੰਨੀ ਦੇਰ ਬਾਅਦ ਆਉਂਦਾ ਫਿਰ?
ਘੰਟੇ ਅੱਧੇ ਬਾਅਦ ਆਏ, ਘੰਟੇ ਬਾਅਦ।
ਮਤਲਬ ਉਹਨਾਂ ਫੁੱਲ ਛੂਟ ਸੀ ਕਿ ਜੋ ਮਰਜ਼ੀ ਕਰੋ।
ਹਾਂਜੀ ਹਾਂਜੀ, ਉਹਨਾਂ ਨੂੰ ਦਿਖਾਈ ਰਾਤੀ ਸਾਰਾ ਦਿਖਾਇਆ ਉਹਨਾਂ ਨੂੰ, ਵੀਡੀਓ ਵੀ ਦਿਖਾਈ ਸਾਡੇ ਮੋਬਾਈਲਾਂ 'ਚ ਆ, ਉਹਨਾਂ ਨੇ ਕੋਈ ਕੁਛ ਨਹੀਂ ਕੀਤਾ।
ਮਤਲਬ ਬੰਦੇ ਬੁੰਦੇ ਮਰ ਜਾਂਦੇ ਫਿਰ?
ਉਹ ਤਾਂ ਫਿਰ ਸਾਡਾ ਨੁਕਸਾਨ ਹੁੰਦਾ ਨਾ। ਆ ਗੱਡੀ ਤੋੜ ਦਿੱਤੀ।
ਮਤਲਬ ਪਲੈਨਿੰਗ ਕੀ ਸੀ ਉਹਨਾਂ ਦੀ, ਕਿ ਮਾਰਨਾ ਹੀ?
ਮਾਰਨ ਦੀ ਪਲੈਨਿੰਗ ਸੀਗੀ। ਫੇਰ ਅਸੀਂ ਆ ਤਾਂ ਸ਼ੁਕਰ ਹੈ ਕਿ ਅਸੀਂ ਕੁੰਡੀ ਲਗਾਈ ਹੋਈ ਸੀ, ਬੱਚਾ ਛੋਟਾ 2.5 ਸਾਲ ਦਾ ਇਹ ਸੀਗੇ।
ਮਤਲਬ ਤੁਹਾਡੇ ਇਹ ਗ੍ਰਿਲਾਂ ਨਾਲ ਲੱਗੀਆਂ ਹੁੰਦੀਆਂ, ਇਹ ਗ੍ਰਿਲਾਂ ਬਾਰੇ ਨਾਲ ਲੱਗੀਆਂ ਹੁੰਦੀਆਂ, ਫਿਰ ਕੀ ਹੁੰਦਾ?
ਹਾਂਜੀ, ਇਹ ਤਾਂ ਸਮਝ ਲਓ ਇੱਕ ਅੱਧੇ ਦਾ ਸਿਰ ਪਾਟਾ, ਦੇਖੋ ਤੁਹਾਡੇ ਸਾਹਮਣੇ ਇੱਟਾਂ ਰੋੜੀ ਅੰਦਰ ਤੱਕ ਆਏ।
ਫਿਰ ਤੇ ਫਿਰ ਇੱਕ ਅੱਧਾ ਮਰਿਆ ਹੋਣਾ, ਦਰਵਾਜ਼ਾ ਜਿਹਾ ਬੰਦ ਸੀਗਾ, ਇੱਕ ਅੱਧਾ ਤਾਂ ਰੋੜੇ ਬੱਚੇ ਵੀ ਇੱਕ ਅੱਧਾ ਫਿਰ ਬੱਚਾ ਮੁੰਡਾ ਮਰ ਜਾਣਾ ਸੀਗਾ।
ਹੂੰ।
ਜਿਸ ਹਿਸਾਬ ਨਾਲ ਉਹ 150 200 ਬੰਦਾ ਲੈ ਕੇ ਆ, 150 ਬੰਦਾ ਲੈ ਕੇ ਆਏ ਸੀਗੇ।
ਕਿੰਨਾ ਬੰਦਾ? ਕੀ ਇੱਥੇ ਕੋਈ ਯੁੱਧ ਲੜਨਾ?
ਹਾਂ, ਸ਼ਰੇਆਮ ਗੜਾਸੀਆਂ
ਹਾਂਜੀ, ਇਹ ਦੱਸੋ ਇਹ ਕਿਹੜੇ ਦੁਸ਼ਮਣੀ ਹੋਈ ਸਿਰਫ ਗੱਡੀ ਪਿੱਛੇ?
ਹੈਂ,
ਕਿਰਪਾਨਾਂ ਸੀ ਉਹਨਾਂ ਕੋਲ,
ਗੱਡੀ ਪਿੱਛੇ ਇੰਨੀ ਕਿਹੜੀ ਹੋਈ?
ਗੱਡੀ ਵੀ ਤਾਂ ਸਾਡੀ ਜਗ੍ਹਾ ਵਾ।
ਨਾਲੇ ਸਾਡਾ ਹੀ ਪਲਾਟ ਅੱਗੇ, ਇਹ ਤਾਂ ਹੈ ਨਹੀਂ ਤੁਸੀਂ ਚਾਰ ਘਰ ਛੱਡ ਕੇ ਤੁਸੀਂ ਇੱਥੇ ਲਾ ਰਹੇ। ਇੰਨੇ ਦਿਨ ਤਾਂ ਚੱਲ ਲਾ ਰਹੇ ਸੀਗੇ। ਆ ਇਹ ਭਾਜੀ ਆਏ, ਇਹਨਾਂ ਨੇ ਗੱਡੀ ਉਧਰ ਨੂੰ ਲਾਤੀ, ਇਹਨਾਂ ਨੂੰ ਨਹੀਂ ਪਤਾ ਸੀ ਵੀ ਇੱਥੇ ਗੱਡੀ ਉਹ ਲਾਉਂਦਾ ਵਾ। ਇਹ ਕਹਿੰਦਾ ਚੱਲ ਕੋਈ ਗੱਲ ਨਹੀਂ, ਮੈਂ ਕਰ ਦਿੰਦਾ ਇੱਧਰ ਨੂੰ ਨਾ।
ਜਦੋਂ ਇਹ ਬਣ ਜੂਗਾ ਫਿਰ ਕਿੱਥੇ ਲਾ ਲੈਣਗੇ?
ਆ ਫਿਰ ਸਾਡੇ ਸਿਰ ਤੇ ਲਾ ਲੈਣਗੇ, ਹੋਰ ਕੀ ਹੈ ਫਿਰ।
ਨਹੀਂ, ਕੀ ਕੀ ਸੀ ਉਹਨਾਂ ਦੇ ਹੱਥਾਂ 'ਚ?
ਦਾਤ ਸੀ।
ਇੱਕ ਮਿੰਟ।
ਦਾਤ ਸੀਗੇ, ਕਿਰਪਾਨਾਂ ਸੀਗੀਆਂ,
ਹੂੰ।
ਆ ਇੱਥੇ ਡੰਡੇ ਲਾਏ ਆ, ਨਾਲ ਇੱਟਾਂ ਲਾਈਆਂ ਕੰਧ ਨਾਲ।
ਗੜਾ ਇੱਟਾਂ ਬੱਟੇ ਬਹੁਤ ਆ। ਵੇਖੋ ਸਭ ਚਲਾਏ ਆ ਇੱਟਾਂ ਉੱਟਾਂ
ਆ ਕੰਧ ਸਾਡੀ ਕੰਧ ਆ, ਤੋੜੀ
ਵਗੈਰਾ ਉਹਨਾਂ ਨੇ
ਸਾਡੇ ਨਾਲ ਆ
ਇੱਟਾਂ ਮਾਰੀਆਂ।
ਕੱਚ ਕੁੱਚ ਸਾਰਾ ਕੁਝ ਕੀਤਾ ਹੈ ਉਹਨਾਂ ਨੇ।
ਮੂੰਹ ਇੱਟਾਂ।
ਗੱਡੀ ਵੀ ਤੋੜਤੀ ਜੀ।
ਹੂੰ। ਲੇਕਿਨ ਇਹ ਤਸਵੀਰ ਦਿਖਾ ਦੇਵਾਂ ਕਿ ਗੱਡੀ ਵੀ ਜਿਹੜੀ ਪਿਛਲਾ ਸ਼ੀਸ਼ਾ ਭੰਨਤਾ ਇੱਟਾਂ ਮਾਰ ਮਾਰ ਕੇ। ਇਹ ਤਸਵੀਰਾਂ ਦਿਖਾਣੀਆਂ ਲਾਜ਼ਮੀ ਆ ਕਿਉਂਕਿ ਇਹ ਸੇਫ ਨਹੀਂ ਹੈ, ਸੇਫ ਸਿਟੀ ਨਹੀਂ ਕਿਹਾ ਜਾ ਸਕਦਾ ਕਿ ਜੋ ਹਾਲਾਤ ਇੱਥੇ ਦੇਖੇ ਗਏ ਨੇ।
ਆ ਕਲੋਨੀ 'ਚ ਭਾਜੀ ਗੇਟ ਲੱਗਾ, ਗੇਟਮੈਨ ਨੂੰ ਕਹਿੰਦੇ, ਕਲੋਨੀ 'ਚ ਗੇਟਮੈਨ ਨੂੰ ਕਹਿੰਦੇ ਵੀ ਤੂੰ ਗੇਟ ਖੋਲ ਦੇ, ਨਹੀਂ ਤਾਂ ਅਸੀਂ ਤੇਰੇ ਹੀ ਮਾਰ ਦਾਂਗੇ।
ਹੈ ਕੈਮਰੇ ਵਾਲੇ, ਕੈਮਰੇ ਵਾਲੇ, ਕੈਮਰੇ ਕੈਮਰੇ ਕਿੱਦਾਂ?
ਮੈਂ ਕਿਹਾ ਕਲੋਨੀ ਸਾਡੀ 'ਚ ਗੇਟ ਲੱਗਾ ਵਾ, ਗੇਟਮੈਨ ਨੇ ਖੋਲਿਆ ਨਹੀਂ, ਉਹ ਕਹਿੰਦੇ ਖੋਲਦੇ ਨਹੀਂ, ਇਹ ਤੇਰੇ ਮਾਰ ਦਾਂਗੇ।
ਹੂੰ। ਇਹ ਸ਼ੈੱਡ should ਕਿੱਦਾਂ ਭੰਨੇ?
ਇਹ ਉਹਨਾਂ ਨੇ ਕੀਤਾ ਸਾਰਾ ਕੁਝ, ਸਾਰਾ ਕੁਝ ਉਹਨਾਂ ਨੇ ਕੀਤਾ।
ਹੈ ਨਹੀਂ, ਕੀ ਹਾਲਾਤ ਕੀ ਨੇ ਫਿਰ?
ਹਾਲਾਤ ਸਰ ਬਹੁਤ ਮਾੜੇ ਹਾਲਾਤ ਆ।
ਕੈਮਰੇ।
ਇਹ ਆਪਣੇ ਇੱਥੇ ਤਿੰਨ ਚਾਰ ਘਰ ਛੱਡ ਕੇ ਬੰਦਾ ਰਹਿੰਦਾ ਜੀ ਇਹ।
ਹੂੰ।
ਔਰ ਉਹ ਵਿਦਨ ਕੀ ਹੂਟਰ ਵੀ ਕੱਲ ਪਹਿਲਾਂ ਮਾਰਦਾ ਰਿਹਾ ਇੱਥੇ, ਹੂਟਰ ਮਾਰ ਮਾਰ ਕੇ ਦੱਸਦਾ ਵਾ, ਗਾਲਾਂ ਗੰਦੀਆਂ ਕੱਢ ਰਿਹਾ ਸੀ ਜਨਾਨੀਆਂ ਨੂੰ।
ਹੂੰ। ਹੂੰ।
ਕੱਲ ਕੋਈ ਵੀ ਘਰ ਨਹੀਂ ਸੀ, ਨਾ ਸ਼ਰਾਬ ਪੀਤੀ ਹੋਈ ਸੀ ਜੀ।
ਹੂੰ।
ਮੁੰਡੇ ਵੀ ਕੱਲ ਬਾਹਰ ਸੀ, ਕੋਈ ਫੰਕਸ਼ਨ ਸੀ ਅਦਰ, ਉੱਥੇ ਸਾਰੇ ਗਏ ਸੀ।
ਹੂੰ।
ਬੁੜੀਆਂ ਨੂੰ ਗਾਲਾਂ ਕੱਢਣ ਲੱਗ ਗਏ ਵੀ ਇੱਥੇ ਗੱਡੀ ਕਿਹਨੇ ਖੜੀ। ਇਹਨਾਂ ਨੇ ਨਵੀਂ ਕੱਲ ਗੱਡੀ ਲਿਆਂਦੀ ਆਪਣੀ, ਇਹ ਗੱਡੀ ਖੜਾ ਕੇ ਉੱਧਰ ਚਲੇ ਗਏ ਤੇ ਉਹ ਪੁਰਾਣੀ ਗੱਡੀ ਇੱਥੇ ਲਾਤੀ।
ਹੂੰ। ਹੂੰ।
ਉਹ ਜਿਹੜਾ ਬ੍ਰਦਰ ਆਪਣੇ ਤਿਵਾੜੀ ਸਾਹਿਬ, ਉਹਨਾਂ ਨੂੰ ਪਤਾ ਨਹੀਂ ਸੀ ਵੀ ਇਹ ਗੱਡੀ ਇੱਥੇ, ਹੁਣ ਸਾਡਾ ਹੀ ਪਲਾਟ ਆ ਉਹ, ਅਸੀਂ ਆਪਣੇ ਪਲਾਟ ਮੂਹਰੇ ਲਾ ਨਹੀਂ ਸਕਦੇ ਗੱਡੀ।
ਹੂੰ। ਹੂੰ। ਹੂੰ।
ਪੁੱਛਣਾ ਪਏਗਾ ਨਾ ਉਹਨੂੰ।
ਹਨਾ, ਉਹ ਕਹਿੰਦਾ ਜੀ ਮੈਂ ਇੱਥੇ ਲਾਉਂਗਾ, ਬੜਕਾ ਮਾਰ ਮਾਰ ਕੇ ਗਾਲਾਂ ਕੱਢਦਾ ਸੀ ਉੱਥੇ ਜੀ, ਹੂਟਰ ਮਾਰ ਮਾਰ ਕੇ। ਦੱਸੋ ਹੂਟਰ ਮਾਰਦੇ ਉਹ ਕੋਈ ਅਥਾਰਟੀ ਹੈਗੀ ਆ? ਮਹੱਲਾ ਪਰੇਸ਼ਾਨ ਆ, ਹੂਟਰ ਮਾਰ ਮਾਰ ਕੇ ਗਾਲਾਂ ਗੰਦੀਆਂ ਗੰਦੀਆਂ ਕੱਢਦਾ ਸੀ ਜਨਾਨੀਆਂ ਨੂੰ। ਉਸ ਤੋਂ ਬਾਅਦ ਆ ਦੇਖੋ ਤੇਜ਼ ਧਾਰਾ ਹਥਿਆਰਾਂ ਨਾਲ ਉਹਨਾਂ ਨੇ ਦੇਖੋ ਆ ਮਾਰੇ, ਦੇਖੋ ਦਾਤ ਮਾਰੇ ਆ ਜੀ, ਪਰਲੇ ਬੰਨੇ ਸ਼ੀਸ਼ੇ ਭੰਨੇ ਹੋਏ।
ਕੀ ਮਾਰਿਆ ਕੀ ਇੱਥੇ?
ਇਹ ਦਾਤ ਮਾਰਿਆ, ਦੇਖੋ ਕਿੱਡੀ ਮੋਟੀ ਫਾਈਬਰ ਸ਼ੀਟ ਆ, ਦੇਖੋ।
ਪਾੜਤੀ ਸਾਰੀ।
ਪਾੜਤੀ ਸਹੀ ਟਾਕ।
ਦਰਵਾਜ਼ੇ ਨਾ ਲੱਗੇ ਹੁੰਦੇ?
ਦਰਵਾਜ਼ੇ ਲੱਗੇ ਹੋਏ ਸੀਗੇ, ਮਾਰਦੇ ਵੀ ਠੱਕ ਠੱਕ ਪੂਰੀਆਂ ਆਵਾਜ਼ਾਂ ਮਾਰ ਉਹੀ ਗੱਲ ਆ ਨਾ, ਫਿਰ ਤਾਂ ਮਰ ਜਾਣਾ ਸੀ ਅਸੀਂ।
ਲੱਗੇ ਹੁੰਦੇ।
ਮਾਰ ਦੇਣਾ ਸੀ ਉਹਨਾਂ ਨੇ।
ਮਾਰ ਦੇਣਾ ਸੀ। ਇੱਕ ਕੀ ਗੱਡੀ, ਨਵੀਂ ਗੱਡੀ ਲਿਆਂਦੀ ਉਹਦੇ ਪਿੱਛੇ।
ਬਚਾਈ ਕਿੱਦਾਂ ਜਾਨ ਕਿੱਦਾਂ ਬਚਾਈ?
ਜਾਨ ਜੀ ਅਸੀਂ ਆਪਣੇ ਘਰਾਂ ਦੇ ਵਿੱਚ ਵੜ ਗਏ, ਛੱਤ ਤੇ ਚੜ ਗਏ ਅਸੀਂ।
ਮਤਲਬ ਜੰਮ ਕੇ ਹੁੱਲੜਬਾਜੀ ਹੋਈ ਇੱਥੇ।
ਹਾਂਜੀ।
ਇੱਟਾਂ ਰੋੜੇ ਚਲਾਏ ਜੀ ਉਹਨਾਂ ਨੇ ਪੂਰੇ।
ਕਿ ਬਚਾ ਕਿੱਦਾਂ ਫਿਰ, ਰਹਿ ਕਿੱਦਾਂ ਸਕਦੇ ਅਸੀਂ?
ਬਹੁਤ ਔਖੇ ਬਚੇ ਜੀ ਬੱਚੇ।
ਰਹੀਏ ਕਿੱਥੇ ਫਿਰ ਆਪਾਂ?
ਅਸੀਂ ਕਿ ਦੇਖੋ ਹੁਣ ਇਹ ਪ੍ਰਸ਼ਾਸਨ ਨੂੰ ਚਾਹੀਦਾ ਵੀ ਬੰਦੇ ਦਾ ਧਿਆਨ ਰੱਖੇ, ਸਿਕਿਉਰਿਟੀ ਗਾਰਡ ਲੱਗਾ, ਸਿਕਿਉਰਿਟੀ ਗਾਰਡ ਦੇ।
ਪ੍ਰਸ਼ਾਸਨ ਰਾਤ ਦਾ ਮੌਕਾ ਦੇਖੇ ਗਏ, ਹਾਲੇ ਤੱਕ ਕੋਈ ਬੰਦਾ ਅਰੈਸਟ ਨਹੀਂ ਕੀਤਾ, ਕੋਈ ਕਾਰਵਾਈ ਨਹੀਂ ਹੋਈ।
ਕਾਰਵਾਈ ਨਹੀਂ ਹੋਈ ਜੀ।
ਇਹ ਬੱਚਿਆਂ ਨੇ ਆਪਣੀ ਜਾਨ ਬਚਾਈ ਕੋਠੇ ਤੇ ਚੜ੍ਹ ਕੇ, ਸ਼ਰੇਆਮ ਵੀਡੀਓ ਬਣੀਆਂ ਹੋਈਆਂ ਵਾ, ਆਸੇ-ਪਾਸੇ ਦੇ ਲੋਕਾਂ ਨੇ ਮੋਬਾਈਲਾਂ ਰਾਹੀਂ ਵੀਡੀਓ ਬਣਾਈਆਂ, ਉਹ ਤੁਹਾਨੂੰ ਅਸੀਂ ਜ਼ਰੂਰ ਦਵਾਂਗੇ ਤਾਂ ਕਿ ਦੁਨੀਆ ਦੇਖ ਸਕੇ।
ਭਾਈ ਉਹ ਸਾਈਡ ਤੋਂ ਵੀ ਦੇਖੋ ਘਰ ਤੋੜਿਆ ਆ।
ਆਹ ਮੋੜ ਤੋਂ ਉਹਨਾਂ ਨੇ ਇੱਟਾਂ ਚਲਾਈਆਂ, ਰੋੜੇ ਚਲਾਏ ਉੱਪਰ, ਅੰਦਰ ਤੱਕ ਰੋੜੇ ਚਲਾਏ ਆ।
ਅੰਦਰ ਤੱਕ ਆਏ ਆ।
ਦੇਖੋ ਤੁਸੀਂ ਦਾਤ ਕਿਰਪਾਨਾਂ ਮਾਰ ਮਾਰ ਕੇ ਸ਼ੀਸ਼ੇ ਭੰਨੇ ਹੋਏ ਆ, ਈਵਨ ਆ ਗੱਡੀਆਂ ਭੰਨੀਆਂ ਹੋਈਆਂ ਵਾ।
ਹਾਲੇ ਦੂਸਰੀ ਸਾਈਡ ਵੀ ਦੇਖੀ ਤੁਸੀਂ।
ਇਹੀ ਦਾਤ ਜੇ ਕਿਸੇ ਬੰਦੇ ਦੇ ਲੱਗ ਜਾਂਦਾ ਤੇ ਬੰਦਾ ਨਹੀਂ ਬਚਣਾ ਸੀ ਕੋਈ ਵੀ।
2 ਮਿੰਟ ਦਾ ਗੁੱਸਾ ਲੈ ਜਾਂਦਾ ਕਿਸੇ ਬੰਦੇ ਨੂੰ।
ਬਿਲਕੁਲ ਬਿਲਕੁਲ ਰਾਈਟ ਵਿਸ਼ਾਲ ਜੀ। ਆ ਦੇਖੋ ਪਿਛਲੇ ਬੰਨੇ ਵੀ ਸ਼ੀਸ਼ੇ ਭੰਨੇ ਗਏ ਆ, ਅਮੋਰਿਓਂ ਵੀ ਭੰਨੇ ਗਏ, ਦਾਤ ਕਿਰਪਾਨਾਂ ਇੱਟਾਂ, ਉਹਨਾਂ ਨੇ ਕੋਈ ਐਸਾ ਹੀ ਨਹੀਂ ਸੀ ਜੋ ਉਹਨਾਂ ਕੋਲ ਹਥਿਆਰ ਨਹੀਂ ਸੀ।
ਮਤਲਬ ਬਸ ਪਿਸਟਲ ਨੂੰ ਛੱਡ ਕੇ।
ਹਾਂਜੀ ਹਾਂਜੀ,
ਹਾਂ, ਪਿਸਟਲ ਨੂੰ ਛੱਡ।
ਬਿਲਕੁਲ, ਇਹ ਤਸਵੀਰ ਦਿਖਾਈ
ਪਿਸਟਲ ਵੀ ਹੋ ਸਕਦਾ
ਪੂਰੀ ਪੂਰੀ
ਹੈ।
ਇਹਦੀ ਗਰੰਟੀ ਨਹੀਂ।
ਗੁੰਡਾਗਰਦੀ ਹੈ ਜੀ, ਪੂਰੀ ਗੁੰਡਾਗਰਦੀ।
ਆ ਬੱਚਾ ਦੇਖੋ ਛੋਟਾ ਜਿਹਾ ਅੰਦਰ ਸੀਗਾ ਸਾਡੇ।
ਲੇਕਿਨ ਤੁਹਾਨੂੰ ਦੱਸ ਦਈਏ ਕਿ ਇਹ ਗੱਡੀ ਲਿੱਤੀ ਇਹਨਾਂ ਨੇ, ਜਿਹੜੀ ਖੜੀ ਕਰਨੀ ਸੀ ਇਹਨਾਂ ਨੇ ਹਜੇ। ਲੇਕਿਨ ਆਹ ਦੇਖ ਸਕਦੇ ਹੋ ਤਸਵੀਰਾਂ ਕਿ ਦੋ ਕਿਸੇ ਘਰ ਦਾ ਕੋਈ ਵੀ ਸ਼ੀਸ਼ਾ ਨਹੀਂ ਬਖਸ਼ਿਆ ਗਿਆ ਹੋਇਆ ਵਾ। ਇਹ ਨਹੀਂ ਕਿਹਾ ਜਾ ਸਕਦਾ ਕਿ ਕੋਈ ਸ਼ੀਸ਼ਾ ਬਖਸ਼ਿਆ ਗਿਆ ਹੋਊਗਾ, ਸਾਰੇ ਸ਼ੀਸ਼ੇ ਤੋੜੇ ਗਏ ਨੇ ਸਿਰਫ ਇੱਕ ਇਸ ਗੱਡੀ ਕਰਕੇ ਕਿ ਇਹਨਾਂ ਨੇ ਗੱਡੀ ਲੈ ਕਿੱਦਾਂ ਲਈ।
ਆ ਸਿਰਫ ਇੱਕ ਨਵੀਂ ਗੱਡੀ ਕਰਕੇ।
ਇਹੀ ਹੋਊਗਾ ਕਿ ਗੱਡੀ ਲੈ ਕਿੱਦਾਂ ਲਈ, ਇਹੀ ਹੋ ਗਿਆ, ਗੱਡੀ ਲੈ ਕਿੱਦਾਂ ਲਈ।
ਬਸ ਜੀ ਬਸ ਬਸ ਬਸ, ਇਹੀ ਚੀਜ਼ ਹੈ।
ਤੁਸੀਂ ਪ੍ਰਸ਼ਾਸਨ ਨੂੰ ਕੀ ਮੰਗ ਕਰਦੇ ਹੋ?
ਪ੍ਰਸ਼ਾਸਨ ਤੋਂ ਮੰਗ ਇਹੀ ਸੀ ਕਰਦੇ ਆ ਵੀ ਅਸੀਂ ਸੇਫ ਕਿੱਦਾਂ ਹੋ ਸਕਦੇ ਆ, ਵੀ ਸਾਨੂੰ ਸੇਫ ਕੀਤਾ ਜਾਵੇ, ਜਿਨ੍ਹਾਂ ਨੇ ਇਹ ਹੁੱਲੜਬਾਜ਼ੀ ਕੀਤੀ ਉਹਨਾਂ ਤੇ ਬਣਦੀ ਕਾਰਵਾਈ ਕੀਤੀ ਜਾਵੇ, ਹਨਾ, ਉਹਨਾਂ ਦੀ ਸਜ਼ਾ ਦਿੱਤੀ ਜਾਵੇ।
ਬਣਦੀ ਉਹਨਾਂ ਦੀ ਸਜ਼ਾ ਦਿੱਤੀ ਜਾਵੇ ਉਹਨਾਂ ਨੂੰ।
ਲੋਨ ਕਾਨੂੰਨ ਵਿਵਸਥਾ
ਬਾਕੀ
ਜੋ ਬਣਦੀ ਕਾਰਵਾਈ ਉਹ ਹੋਵੇ ਜੀ।
ਦੀ ਗੱਲ ਕਰਾਂ, ਕਿੱਥੇ ਆ?
ਕਾਨੂੰਨ ਵਿਵਸਥਾ ਦਾ ਕੁਝ ਨਹੀਂ ਕਹਿ ਸਕਦੇ ਸਰ। ਦੇਖੋ ਤੁਹਾਡੇ ਸਾਹਮਣੇ ਆ, ਕੱਲ ਸ਼ਰੇਆਮ ਕਿਰਪਾਨਾਂ ਗਡਾਸਿਆਂ ਨਾਲ ਇੱਥੇ ਇੰਨਾ ਮਾੜੀ ਹਾਲਾਤ ਮਹੱਲੇ ਦੇ ਵਿੱਚ ਹੋਈ ਆ। ਜੇ ਇਦਾਂ ਦਾ ਪ੍ਰਸ਼ਾਸਨ ਕੋਲ ਪ੍ਰਬੰਧ ਹੁੰਦਾ, ਮੌਕੇ ਤੇ ਆ ਕੇ ਕਾਰਵਾਈ ਕਰਦੇ।
ਮੈਨੂੰ ਰਾਤੀ
ਹਾਲਾਂਕਿ ਥਾਣੇ ਟਿੱਬਾ ਤੋਂ ਮੁਲਾਜ਼ਮ ਆਏ ਆ, ਉਹਨਾਂ ਨੂੰ ਉਹਨਾਂ ਦੇ ਸਾਰਾ ਰਜੀਮ ਦੇ ਵਿੱਚ ਆ, ਉਹਨਾਂ ਨੂੰ ਸਾਰਾ ਦੱਸਿਆ ਗਿਆ ਵਾ। ਹਾਲੇ ਤੱਕ ਵੀ ਉਹਨਾਂ ਨੇ ਕੋਈ ਵੀ ਬੰਦਾ ਅਰੈਸਟ ਨਹੀਂ ਕੀਤਾ। ਕਿਰਪਾਨਾਂ ਗਡਾਸਿਆ, ਉਸ ਤੋਂ ਬਾਅਦ ਆਉਣ ਤੋਂ ਮੁਲਾਜ਼ਮਾਂ ਦੇ ਆਉਣ ਤੋਂ ਬਾਅਦ ਵੀ ਮੁੰਡੇ ਨੂੰ ਕਾਲ ਆਉਂਦੀ 2 ਵਜੇ ਵੀ ਤੂੰ ਫਲਾਨਿਆ ਉੱਥੇ ਬਸਤੀ ਚੌਂਕ 'ਚ ਆ ਜਾ, ਤੈਨੂੰ ਅਸੀਂ ਮਿਲਣਾ ਵਾ।
ਹਾਂਜੀ। ਤੁਹਾਨੂੰ ਫੋਨ ਆਇਆ?
ਹਾਂ, ਇਹਨਾਂ ਨੂੰ 2 ਵਜੇ ਵਿਦਿਨ।
ਮੈਨੂੰ ਰਾਤੀ 2:30 ਵਜੇ ਫੋਨ ਆਇਆ, ਆਜਾ ਬਸਤੀ ਜੋਧੇ ਵਾਲ ਆਇਆ ਓਏ। ਮੈਂ ਕਿਹਾ ਮੈਂ ਬਸਤੀ ਜੋਧੇ ਵਾਲ ਕੀ ਆਣਾ, ਮੈਂ ਘਰੇ ਆਇਆ, ਮੈਂ ਘਰੇ ਬੈਠਾ। ਮੈਂ ਕਿਹਾ ਤੂੰ ਵੀ, ਤੇਰਾ ਵੀ ਘਰ ਇੱਥੇ, ਤੂੰ ਆਪਣੇ ਘਰੇ ਆਇਆ। ਦੇਖ ਲੈਂਦੇ ਜੋ ਆਸੇ ਜੋ ਤੈਨੂੰ ਤੇਰਾ ਪਤਾ ਲੱਗ ਜੂਗਾ, ਸਾਨੂੰ ਸਾਡਾ ਪਤਾ ਲੱਗ ਜੂਗਾ, ਅਸੀਂ ਕਿੰਨੇ ਜੋਗੇ ਆ।
ਜੋਗੇ ਆ, ਦੇਖ ਲਓ ਜੋਗੇ।
ਨਹੀਂ, ਸਾਰਾ ਕੁਝ ਹੈਗਾ ਤੁਹਾਡੇ ਕੋਲ ਵੀਡੀਓ ਦਾ?
ਹਾਂਜੀ, ਵੀਡੀਓ ਹੈਗੀ ਹੈ।
ਸਰ ਸਾਡੇ
ਇੱਟਾਂ ਉੱਟਾਂ ਮਾਰਦੇ ਦੀ ਵੀਡੀਓ ਪ੍ਰੋਪਰ ਆਪਣੇ ਕੋਲ ਹੈਗੀ ਹੈ ਜੀ।
ਰਿਕਾਰਡਿੰਗ ਹੈਗੀ ਜਿੱਥੇ ਤੁਹਾਨੂੰ ਬਸਤੀ ਉਹਦੇ ਵੱਲ ਬੁਲਾ ਰਿਹਾ?
ਰਿਕਾਰਡਿੰਗ ਹੈਗੀ ਹੈ ਜੀ, ਬਸਤੀ ਜੋਧੇ ਬੁਲਾ।
ਮਤਲਬ ਹਮਲਾ ਕਰਨ ਤੋਂ ਬਾਅਦ ਲਲਕਾਰ ਰਿਹਾ ਫਿਰ?
ਹਾਂਜੀ।
ਉਹ ਮੁੰਡਾ ਵੀ ਉਹ ਪੂਰਾ ਆਪਣਾ ਕਾਤਲਾਨਾ ਹਮਲਾ ਕਰਨ ਦੀ ਰੰਜਿਸ਼ ਦੇ ਵਿੱਚ ਵੀ ਇਹਨੂੰ ਬੁਲਾਈਏ ਅਸੀਂ ਤੇ ਅਸੀਂ ਕੋਈ ਏਦਾਂ ਦਾ ਕਰੀਏ, ਟੱਕ ਮਾਰੀਏ ਜਾਂ ਕੁਛ ਕਰੀਏ, ਕਿਉਂਕਿ ਇਹ ਤਾਂ ਦੇਖੋ ਤੁਸੀਂ, ਜਿਹੜਾ ਬੰਦਾ ਸ਼ੀਸ਼ੇ ਭੰਨ ਗਿਆ, ਗੱਡੀਆਂ ਭੰਨ ਗਿਆ, ਜੇ ਮੁੰਡਾ ਬਾਈ ਦੇ ਵਿੱਚ ਚਲੇ ਵੀ ਜਾਂਦਾ ਤੇ ਉਹ ਤੁਹਾਨੂੰ ਪਤਾ ਕੀ ਹੋ ਸਕਦਾ ਉੱਥੇ, ਹਨਾ? ਫਿਰ ਉਹਨੂੰ ਇਹ ਪੁੱਛਿਆ ਜਾਵੇ ਵੀ ਹੂਟਰ ਮਾਰਨ ਦੀ ਕਿੱਥੋਂ ਅਥਾਰਟੀ ਲਈ ਆ ਪ੍ਰਸ਼ਾਸਨ ਨੂੰ।
ਪ੍ਰਸ਼ਾਸਨ ਨੂੰ ਪੁੱਛਾਂਗੇ।
ਹਾਂ, ਬਿਲਕੁਲ।
ਕੀ ਮੰਗ ਕੀ ਕਰਦੇ ਹੋ?
ਮੰਗ ਹੀ ਸਾਡੇ ਬੱਚਿਆਂ ਨੂੰ ਇਨਸਾਫ ਚਾਹੀਦਾ ਵਾ ਜੀ।
ਹਰਜਾਨਾ?
ਹਰਜਾਨਾ ਭਰਨਾ, ਹਰਜਾਨਾ ਚਾਹੀਦਾ ਵਾ। ਕੱਲ ਨੁਕਸਾਨ ਜੋ ਹੋਇਆ ਭਰਨਾ। ਹਾਂ, ਪਰਚਾ ਕਰਾਉਣਾ ਅਸੀਂ ਤਾਂ, ਪਰਚਾ ਕਰਾਉਣਾ ਵਾ।
ਬਿਲਕੁਲ, ਇਹ ਪਰਿਵਾਰ ਹੈ, ਤੁਹਾਨੂੰ ਦੱਸ ਦਈਏ ਸ਼ਿਵ ਸ਼ਕਤੀ ਇਨਕਲੇਵ ਹੈ ਗਰੇਵਾਲ ਰੋਡ ਦੇ ਉੱਤੇ। ਜੋ ਘਰ ਦੇ ਹਾਲਾਤ ਤੁਸੀਂ ਦੇਖੇ ਵੀ ਹੈ, ਲੇਕਿਨ ਤਸਵੀਰ ਹੈ ਕਿ ਇੱਕ ਨਵੀਂ ਗੱਡੀ ਦੇ ਲੈਣ ਦੇ ਚਲਦੇ ਜਿਹੜਾ ਵਿਵਾਦ ਹੋਇਆ, ਦਾਤ ਦੀ ਤੁਸੀਂ ਵੀਡੀਓ ਨਾਲ ਦੀ ਨਾਲ ਚਲਦੀ ਦੇਖ ਰਹੇ ਹੋ, ਜਿੱਥੇ ਹਮਲਾ ਹੋਇਆ। ਹੁਣ ਦੇਖਦੇ ਪ੍ਰਸ਼ਾਸਨ ਦੇ ਉੱਤੇ ਕੀ ਕਾਰਵਾਈ ਕਰਦਾ ਲੁਧਿਆਣਾ। ਕੈਮਰਾ ਮੰਮੀ ਦੇ ਨਾਲ ਵਿਸ਼ਾਲ ਕਪੂਰ, Khabarsar ਨਿਊਜ਼, ਲੁਧਿਆਣਾ। ਜਿੱਥੇ ਅੱਜ ਤੁਸੀਂ ਸ਼ਿਵ ਸ਼ਕਤੀ ਇਨਕਲੇਵ ਵਿੱਚ ਗਲੀ ਨੰਬਰ 1 'ਚ ਪਹੁੰਚੇ ਹੋ।
ਇਹ ਆਪਸ ਵਿੱਚ ਹੈ ਤਾਂ ਗੁਆਂਢੀ ਨੇ ਦੋਨੇ ਧਿਰਾਂ।
ਜੀ।
ਠੀਕ ਹੈ ਜੀ, ਗੱਡੀ ਖੜੀ ਕਰਨ ਤੇ ਇਹਨਾਂ ਦਾ ਆਪਸ ਵਿੱਚ ਲੜਾਈ ਝਗੜਾ ਹੋਇਆ।
ਜੀ।
ਠੀਕ ਹੈ, ਜਿਹੜਾ ਅਭਿਸ਼ੇਕ ਆ, ਦੱਸਦੇ ਆ ਵੀ ਉਹਨੇ ਦਾਰੂ ਪੀਤੀ ਹੋਈ ਸੀ।
ਜੀ।
ਠੀਕ ਹੈ, ਉਹਨਾਂ ਨੇ ਫਿਰ ਘਰ ਦੇ ਉੱਤੇ ਹਮਲਾ ਕੀਤਾ ਇਹਨਾਂ ਤੇ।
ਜੀ।
ਠੀਕ ਹੈ, ਤੇ ਮੈਡੀਕਲ ਰਿਪੋਰਟਾਂ ਹਾਸਲ ਕਰਕੇ ਜਿੱਦਾਂ ਹੋਊਗਾ ਕਾਰਵਾਈ ਅਮਲ 'ਚ ਲਿਆਂਦੀ ਜਾਊਗੀ।
ਕੁਝ ਵੀਡੀਓ ਵੀ ਵਾਇਰਲ ਹੋ ਰਹੀਆਂ ਜਿਹਦੇ ਵਿੱਚ ਦਾਤ ਨਾਲ ਹਮਲਾ ਕੀਤਾ ਜਾ ਰਿਹਾ, ਕੁਝ ਮੁੰਡੇ ਬਾਹਰ ਖੜੇ ਆ।
ਉਹ ਹਲੇ ਕੈਮਰੇ ਚੈੱਕ ਕਰ ਰਹੇ ਆਪਾਂ।
ਜੀ।
ਠੀਕ ਹੈ, ਉਹ ਲੈ ਕੇ ਕੈਮਰੇ ਦੀ ਰਿਕਾਰਡਿੰਗ ਤੇ ਆਪਾਂ ਉਸ ਹਿਸਾਬ ਤੇ ਪਰਚਾ ਦੇ ਦਾਂਗੇ।
ਲਾਅ ਐਂਡ ਆਰਡਰ ਜਿਹੜੇ ਹੱਥ 'ਚ ਲੈਂਦੇ, ਕਾਨੂੰਨ ਵਿਵਸਥਾ ਖਰਾਬ ਕਰਨ ਦੀ ਕੋਸ਼ਿਸ਼ ਕਰਦੇ ਜਿਹੜੇ ਅਨਸਰ?
ਨਾ ਨਾ ਨਾ।
ਉਹਨਾਂ ਤੇ ਕੀ ਕਾਰਵਾਈ ਕੀਤੀ ਜਾਊਗੀ?
ਆ ਹੁਣ ਪਰਚਾ ਦਵਾਂਗੇ ਉਹਨਾਂ ਤੇ।
ਬਹੁਤ ਬਹੁਤ ਸ਼ੁਕਰੀਆ।